ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਨਸ਼ਾ ਮੁਕਤੀ ਦੇ ਖਿਲਾਫ ਪੁਲਿਸ ਦੁਆਰਾ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ, ਪੁਲਿਸ ਵੱਲੋਂ ਚਲਾਈ ਗਈ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਲੀ ਜਿਹੜੀ ਮੁਹਿੰਮ ਹੈ, ਉਹ ਲਗਾਤਾਰ ਤੇਜ਼ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਕਰਕੇ ਤਸਕਰਾਂ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤੇ ਤੁਹਾਨੂੰ ਦੱਸ ਦਈਏ, ਗਿਆਸਪੁਰ ਢਾਬਾ ਰੋਡ ਵੱਲ ਲਵਲੀ ਮੈਡੀਕਲ ਸਟੋਰ ਦੇ ਖਿਲਾਫ ਪ੍ਰਸ਼ਾਸਨ ਵੱਲੋਂ ਅੱਜ ਇੱਕ ਵੱਡਾ ਐਕਸ਼ਨ ਲਿੱਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਅੱਜ ਪ੍ਰਸ਼ਾਸਨ ਨੇ ਮੈਡੀਕਲ ਸਟੋਰ ਤੇ ਬੁਲਡੋਜ਼ਰ ਚਲਾਇਆ ਹੈ। ਤੇ ਤੁਹਾਨੂੰ ਦੱਸ ਦਈਏ, ਉਸ ਸਮੇਂ ਵਿਧਾਇਕ ਰਾਜਿੰਦਰਪਾਲ ਕੌਰ ਛੀਨਾ ਵੀ ਮੌਕੇ ਤੇ ਆ ਗਈ ਤੇ ਮਿਲੀ ਜਾਣਕਾਰੀ ਦਿੰਦੇ ਹੋਏ ਵਿਧਾਇਕ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਤਸਕਰਾਂ ਦੇ ਖਿਲਾਫ ਸਖਤ ਐਕਸ਼ਨ ਲਿੱਤਾ ਜਾਵੇ। ਵਿਧਾਇਕ ਨੇ ਕਿਹਾ ਕਿ ਉਹਨਾਂ ਦੇ ਇਲਾਕੇ ਤੇ ਇਸ ਮੌਜੂਦਾ ਦੁਕਾਨ ਜਿਹੜੀ ਸੀ, ਉਸ ਤੇ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸਨ ਕਿ ਇੱਥੇ ਨਸ਼ਾ ਜਿਹੜਾ ਹੈ ਉਹ ਵੇਚਿਆ ਜਾਂਦਾ ਹੈ। ਤੇ ਤੁਹਾਨੂੰ ਸੁਣ ਕੇ ਹੈਰਾਨੀ ਹੋਵੇਗੀ ਕਿ ਤਸਕਰ ਵੱਲੋਂ ਬਾਰਾਂ ਕੋਠੀਆਂ ਵੀ ਬਣਾਈਆਂ ਗਈਆਂ ਸਨ ਤੇ ਉੱਥੇ ਹੀ ਤਿੰਨ ਚਾਰ ਦੁਕਾਨਾਂ ਤੇ ਤਸਕਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਇਸੇ ਨੂੰ ਲੈ ਕੇ ਅੱਜ ਇੱਕ ਵੱਡਾ ਐਕਸ਼ਨ ਲਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਮੈਡੀਕਲ ਸਟੋਰ ਦੁਆਰਾ ਨਸ਼ਾ ਤਸਕਰੀ ਦਾ ਕੰਮ ਕੀਤਾ ਜਾਂਦਾ ਸੀ। I T ਤੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ, ਡਿਪਟੀ ਕਮਿਸ਼ਨਰ ਦੀ ਅਗਵਾਈ ਹੇਠ ਇਹ ਜਿਹੜੀ ਕਾਰਵਾਈ ਹੈ ਉਹ ਕੀਤੀ ਗਈ ਹੈ। ਇਸ ਦੌਰਾਨ ਬਾਜ਼ਾਰ ਵੀ ਬੰਦ ਕਰਵਾ ਦਿੱਤਾ ਗਿਆ ਸੀ। ਦਰਅਸਲ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਰਾਜ ਸਰਕਾਰ ਦੇ ਯੁੱਧ ਨਸ਼ੇ ਦੇ ਵਿਰੁੱਧ ਪਹਿਲ ਦੇ ਤਹਿਤ ਪੁਲਿਸ ਅਧਿਕਾਰੀਆਂ ਨੂੰ ਸਖਤ ਨਿਰਦੇਸ਼ ਦਿੰਦੇ ਹੋਏ ਕਿਹਾ ਸੀ ਕਿ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਜਿਹੜੀ ਪੁਲਿਸ ਹੈ ਆਪਣੇ ਆਪਣੇ ਇਲਾਕਿਆਂ ਨੂੰ ਨਸ਼ਾ ਮੁਕਤ ਬਣਾਉਣ ਦੀ ਕੋਸ਼ਿਸ਼ ਕਰੇ ਤੇ ਇਸੇ ਕਰਕੇ ਜਿਹੜਾ ਵੱਡਾ ਐਕਸ਼ਨ ਹੈ ਲਿੱਤਾ ਗਿਆ। ਤੇ ਪੰਜਾਬ ਦੇ ਸਾਰੇ ਜਿਹੜੇ ਐਸਐਸਪੀ ਤੇ ਸੀਪੀ ਨਸ਼ੇ ਮੁਕਤੀ ਨੂੰ ਲੈ ਕੇ ਜਿਹੜੇ ਨਿਰਦੇਸ਼ ਜਾਰੀ ਕੀਤੇ ਗਏ ਸਨ, ਉਹਨਾਂ ਤੇ ਸਖਤ ਕਾਰਵਾਈ ਕੀਤੀ ਗਈ ਹੈ ਤੇ ਉਹਨਾਂ ਨੂੰ ਨਿਰਦੇਸ਼ ਦਿੱਤੇ ਗਏ ਸਨ ਕਿ ਡਰੱਗ ਦੀ ਜਿਹੜੀ ਸਮੱਸਿਆ ਹੈ ਉਸ ਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ ਤੇ ਇਸ ਦੀ ਪਲੈਨਿੰਗ ਵੀ ਬਹੁਤ ਹੀ ਵੱਡੇ ਲੈਵਲ ਤੇ ਕੀਤੀ ਗਈ ਹੈ। ਤੇ ਪੁਲਿਸ ਹੈੱਡਕੁਆਰਟਰ ਵਿੱਚ ਜਿਹੜੀ ਪ੍ਰੈਜੈਂਟੇਸ਼ਨ ਹੈ ਉਹ ਦਿੱਤੀ ਗਈ ਸੀ, ਜਿਸ ਤੋਂ ਬਾਅਦ ਹੁਣ ਇਹ ਵੱਡਾ ਐਕਸ਼ਨ ਲਿੱਤਾ ਗਿਆ। ਪੁਲਿਸ ਅਧਿਕਾਰੀਆਂ ਵੱਲੋਂ ਦੱਸਿਆ ਗਿਆ ਕਿ ਡਰੱਗ ਨੈਟਵਰਕ ਨੂੰ ਖਤਮ ਕਰਨ ਲਈ ਉਹਨਾਂ ਵੱਲੋਂ ਕਾਫੀ ਜਿਹੜੇ ਕਦਮ ਨੇ ਉਹ ਚੁੱਕੇ ਜਾ ਰਹੇ ਨੇ।
ਲਗਾ ਕੇ ਬੈਠੋਗੇ ਤਾਂ ਹੋਣਾ ਨਹੀਂ ਚਾਹੀਦਾ। ਉਸੇ ਤਹਿਤ ਅੱਜ ਇਹ ਕਾਰਵਾਈ ਹੋਈ ਆ। ਹਰ ਤਿੰਨ ਸਾਲ ਤੋਂ ਲੋਕ ਮੇਰੇ ਦਫ਼ਤਰ ਦੇ ਵਿੱਚ ਉਹ ਮਾਵਾਂ ਆ ਕੇ ਰੋਕੀਆਂ ਰੋਈਆਂ ਨੇ ਕਿ ਇੱਥੋਂ ਨਸ਼ਾ ਵਿਕਦਾ।
ਜੀ ਮੈਡਮ, ਕਾਤੋਂ ਕਾਤੋਂ ਇਹ ਨਸ਼ਾ ਵੇਚ ਰਿਹਾ ਸੀਗਾ?
ਇਹ ਜਦੋਂ ਦੀ ਇਹਨਾਂ ਦੀ ਦੁਕਾਨ ਖੁੱਲੀ ਆ ਉਸ ਟਾਈਮ, ਕਿਉਂਕਿ ਇੱਥੋਂ ਲਗਭਗ ਦਸ ਬਾਰਾਂ ਸਾਲ ਤੋਂ ਇਹਨਾਂ ਦਾ ਇਹੀ ਕੰਮ ਹੈ।
ਕਿੰਨਾ ਸਮਾਂ ਕਿੰਨਾ ਸਮਾਂ ਹੋ ਗਿਆ? ਤੇ ਕਿੰਨੇ ਕੁ ਪਰਚੇ ਇੱਥੇ ਹੋਏ ਹੋਏ ਆ?
ਇਹਨਾਂ ਦੇ ਸੱਤ ਤੋਂ ਅੱਠ ਪਰਚੇ ਪਹਿਲਾਂ ਚੱਲ ਰਹੇ ਨੇ।
ਤੇ ਹੁਣ ਮੈਡਮ ਇਹ ਡਿਮੋਲਿਸ਼ ਕੀਤੀ ਜਾ ਰਹੀ ਬਿਲਡਿੰਗ, ਉਹ ਲਗਾਤਾਰ ਕਿਹਾ ਜਾ ਰਿਹਾ, ਉਹਨਾਂ ਨੂੰ ਵੀ ਚੇਤਾਵਨੀ ਹੈ ਜਿਹੜੇ ਹਜੇ ਵੀ ਵੇਚ ਰਹੇ ਨੇ।
ਉਹਨਾਂ ਨੂੰ ਹਰ ਦਿਨ ਅਸੀਂ ਇਹ ਗੱਲ ਕਹਿੰਦੇ ਹਾਂ, ਜਾਂ ਤਾਂ ਸਾਡਾ ਹਲਕਾ ਛੱਡ ਜਾਓ ਜਾਂ ਇਹ ਧੰਦਾ ਬੰਦ ਕਰ ਦਿਓ, ਕਿਉਂਕਿ ਅਸੀਂ ਅੱਜ ਤੋਂ ਬਾਅਦ ਸਾਡੇ ਸੀਐਮ ਸਾਹਿਬ ਮਾਨ ਸਾਹਿਬ ਦਾ ਇਹ ਸਾਫ਼ ਔਰ ਸਪਸ਼ਟ ਸੰਦੇਸ਼ ਹੈ ਕਿ ਅਸੀਂ ਪੰਜਾਬ ਦੇ ਵਿੱਚ ਚਿੱਟਾ ਵਿਕਣ ਨਹੀਂ ਦੇਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਤਾਂ ਹੀ ਰੰਗਲਾ ਪੰਜਾਬ ਹੋਏਗਾ ਜੇ ਮਾਵਾਂ ਦੇ ਪੁੱਤ ਬਚਣਗੇ।
ਤੇ ਮੈਡਮ, ਕਿੰਨੀ ਪ੍ਰਾਪਰਟੀ ਜਿਹੜੀ ਬਣਾਈ ਗਈ ਦੋ ਨੰਬਰ ਦੀ, ਉਹ ਕਿ ਕਿੱਦਾਂ ਜ਼ਬਤ ਕੀਤੀ ਜਾਏਗੀ ਇਹਦੀ?
ਇਹਨਾਂ ਦੇ ਕੋਲ ਬਾਰਾਂ ਕੋਠੀਆਂ ਨੇ ਤੇ ਜਿਹੜੇ ਵਿੱਚ ਇਹਨਾਂ ਦੀ ਬੇਟੀ ਦੇ ਨਾਂ ਤੇ ਵੀ ਆ ਔਰ ਇਹਨਾਂ ਦੀ ਵਾਈਫ ਦੇ ਨਾਂ ਤੇ ਵੀ ਹੈ, ਔਰ ਇੱਕ ਕੋਈ ਪੁਰਾਣਾ ਕਾਉਂਸਲਰ ਹੈ ਜਿਹੜਾ ਉਹ ਪੀਏ ਆ ਉਹਨਾਂ ਦਾ, ਉਹ ਵੀ ਇਹਨਾਂ ਦੇ ਨਾਲ ਇਸ ਧੰਦੇ ਦੇ ਵਿੱਚ ਸ਼ਾਮਲ ਹੈ।
ਠੀਕ ਹੈ ਜੀ। ਉਹੀ ਕਹਿ ਰਿਹਾ ਉਹਨਾਂ ਬਾਅਦ।
ਹਰ ਜਗ੍ਹਾ ਕਾਰਵਾਈ ਹੋਏਗੀ।
ਤੇ ਮੈਡਮ, ਕਿੰਨੇ ਮੈਡੀਕਲ ਸਟੋਰ ਨੇ ਉਰੇ, ਉਹਨਾਂ ਤੇ ਕਿੰਨਾ ਨੂੰ ਅਹ, ਕਿਹੜੀ ਮੈਸੇਜ ਦੇਣਾ ਚਾਹੁੰਦੇ ਉਹਨਾਂ ਨੂੰ ਜਿਹੜੇ ਨਸ਼ਾ ਵੇਚਦੇ ਨੇ ਹੁਣ ਤੱਕ?
ਦੇਖੋ, ਨਸ਼ਾ ਹਰ ਉਸ ਬੰਦੇ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਵੇਚਦਾ, ਕਿ ਇਹ ਨਸ਼ਾ ਵੇਚਣਾ ਬੰਦ ਕਰ ਦਿਓ, ਇਲਾਕਾ ਛੱਡ ਦਿਓ, ਇਹ ਧੰਦਾ ਬੰਦ ਕਰ ਦਿਓ, ਆਪਣਾ ਹੋਰ ਕੰਮ ਕਾਰ ਅਪਣਾ ਲਓ।
ਠੀਕ ਹੈ, ਤਰੀਕੇ ਨਾਲ ਵੇਚਿਆ ਜਾ ਰਿਹਾ।
ਤੁਹਾਡੇ ਸਾਹਮਣੇ ਆ, ਕਾਰਪੋਰੇਸ਼ਨ ਵਾਲੇ ਕਰ ਰਹੇ ਨੇ, ਇਸ ਤਾਂ ਨਾਲ ਆਏ ਆ।
ਜੀ ਜੀ ਸਰ,
ਭਾਜੀ, ਕਿੱਥੇ ਬਰਾਬਰ ਰੱਖਣਾ
ਤੇ ਸਤਵਿੰਦਰ ਕਿੱਥੋਂ ਆਇਆ? ਤੇ ਅਸੀਂ ਜਿਹੜੀ
ਨੀਚੇ ਰੱਖ ਵੀਰੇ, ਨੀਚੇ ਵੀਰੇ।
ਜੀ ਸਰ।
ਕਾਰਪੋਰੇਸ਼ਨ ਦੇ ਅਧਿਕਾਰੀ ਆਏ ਨੇ, ਅਸੀਂ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਾ ਰਹੇ ਹਾਂ।
ਸਰ, ਕੈਮਰਾ ਫੇਸ।
ਜੋ ਵੀ ਵਾਇਲੇਸ਼ਨ ਹੈ, ਜਿੱਦਾਂ ਵੀ ਹੈਗਾ, ਉਹਦੇ ਬਾਰੇ ਉਹ ਦੱਸਣਗੇ।
ਭਾਜੀ, ਹੁਣ ਏਦਾਂ ਨਾ ਕਰ ਵੀਰੇ।
ਬਾਕੀ ਜਿਹੜਾ ਇਹ ਸਤਨਾਮ ਸਿੰਘ ਹੈਗਾ, ਇਹਦਾ ਨਾਮ ਸਤਨਾਮ ਸਿੰਘ ਲਵਲੀ ਹੈ। ਇਹ ਛੇ ਸੱਤ ਮੁਕੱਦਮੇ ਇਹਦੇ ਖਿਲਾਫ ਹੈਗੇ ਨੇ, ਜਿਨ੍ਹਾਂ ਦੇ ਵਿੱਚ ਕਈ ਮੁਕੱਦਮੇ ਸਜ਼ਾ ਯਾਫਤਾ ਵੀ ਹੈਗਾ ਇਹ।
ਸਰ, ਕੈਮਰਾ ਫੇਸ।
ਤੇ ਬਾਕੀ ਕਾਰਵਾਈ ਬਾਰੇ ਜੋ ਹੈਗਾ ਉਹ ਤੁਹਾਨੂੰ ਕਰ।
ਸਰ, ਕਿੰਨੇ ਸਮੇਂ ਤੋਂ ਇਹ ਸ਼ਖਸ ਨਸ਼ਾ ਵੇਚਦਾ ਸੀ?
ਇਹ ਤਕਰੀਬਨ ਜਿਹੜੇ ਇਹਦੇ ਰਜਿਸਟ੍ਰੇਸ਼ਨ ਹੈਗੀ ਆ, ਦੋ ਹਜ਼ਾਰ ਪੰਦਰਾਂ ਸੋਲਾਂ ਤੋਂ ਲੱਗਿਆ ਹੋਇਆ ਇਹ, ਤੇ ਹੁਣ ਤੱਕ ਤਾਂ ਇਹਦਾ ਲਗਾਤਾਰ ਚੱਲਿਆ ਆ ਰਿਹਾ।
ਸਰ, ਇਹੀ ਦੁਕਾਨ ਹੈ ਜਿੱਥੇ ਵੇਚਿਆ ਜਾ ਰਿਹਾ, ਇਸ ਤੋਂ ਇਲਾਵਾ ਹੋਰ ਵੀ ਦੁਕਾਨਾਂ ਹੈਗੀਆਂ?
ਪਰਲੇ ਪਾਸੇ ਕਰ ਲੈ, ਸਾਰੇ ਆਣੇ।
ਇਹਦੇ ਬਾਰੇ ਬਿਲਕੁਲ ਜੋ ਵੀ ਏਰੀਆ ਹੈਗਾ ਇਹ ਇਹਦਾ ਇਹਦਾ ਨੌਲੇਜ ਚੱਲਦਾ, ਬਿਲਕੁਲ ਤੁਹਾਨੂੰ ਪਤਾ ਹੀ ਹੈ ਸਾਰਾ।
ਉਹ ਪਰਲੇ ਪਾਸੇ ਕਰ ਲੈ, ਸਾਰੇ ਆਣੇ।
ਤੇ ਉਹ ਕਾਰਵਾਈ ਹੋ ਰਹੀ ਆ, ਤੇ ਅੱਗੋਂ ਵੀ ਇਹ ਜਿਹੜੇ ਨਸ਼ਿਆਂ ਵਿਰੁੱਧ ਯੁੱਧ ਆ ਜਿਹੜਾ ਇਵੇਂ ਜਾਰੀ ਰਹੂਗਾ।
ਤੇ ਸਰ, ਦੇਖੀ ਜਾ ਸਰ, ਕੈਮਰਾ ਫੇਸ।
ਉਹ ਦੇਖਦੇ ਆ, ਅੱਗੇ ਦੇਖਦੇ ਆ ਕਾਰਪੋਰੇਸ਼ਨ।
ਸਰ, ਕਿੰਨੇ ਕੁ ਮੈਡੀਕਲ ਸਰ ਨਸ਼ਾ ਵੇਚਦੇ ਨੇ ਉਰੇ, ਕਿੰਨੇ ਕੁ ਉਹਨਾਂ ਕਾ-
ਇਹ ਦੋ ਹਜ਼ਾਰ ਪੰਦਰਾਂ ਤੋਂ, ਚੌਦਾਂ ਪੰਦਰਾਂ ਤੋਂ ਲੱਗਿਆ ਹੋਇਆ, ਸੋਲਾਂ ਤੋਂ
ਸਰ, ਹੋਰ ਕਿੰਨੇ ਹੋਰ ਕਿੰਨੇ ਕੁ ਮੈਡੀਕਲ ਵੇਚਦੇ ਆ?
ਹੋਰ ਕਾਫੀ ਹੈਗੇ ਨੇ, ਜਿਵੇਂ ਜਿਵੇਂ ਆਊਗਾ ਤੁਹਾਡੇ ਕੋਲ ਸਾਹਮਣੇ ਆਉਂਦਾ ਜਾਏਗਾ।
ਸਰ ਸਰ ਇੱਕ ਸੋਨੀ ਨਾਂ ਦਾ ਮੈਡੀਕਲ ਸਟੋਰ ਹੈਗਾ, ਹੁਣ ਵੀ ਨਸ਼ਾ ਵੇਚ ਰਿਹਾ ਹੁਣ ਸ਼ਰੇਆਮ ਸਰ ਉਹ।
ਉਹਦੇ ਬਾਰੇ ਵੀ ਦੇਖ ਲਾਂਗੇ ਸਰ,
ਅੱਛਾ ਜੀ।
ਇਹ ਸਾਰੇ ਬਿਲਡਿੰਗ ਡਿਮੋਲਿਸ਼ ਕੀਤੀ ਜਾ ਰਹੀ ਹੁਣ?
ਉਹਦੇ ਬਾਰੇ ਮੈਂ ਹਾਲੇ ਕੋਈ। ਬਿਲਕੁਲ ਜੀ, ਜੋ ਵਾਇਲੇਸ਼ਨ ਹੈਗੀ ਆ ਉਹਨੂੰ ਸਾਰੀ ਡਿਮੋਲਿਸ਼ ਕਰਾਂਗੇ।
ਠੀਕ ਹੈ ਸਰ।
ਠੀਕ।